ਜੇ ਸੰਸਾਰ ਬਚਿਆ ਹੈ, ਜੇ ਆਪਾਂ ਬਚੇ ਹਾਂ, ਤੇ ਪਿਆਰਿਓ ਸੰਤਾਂ ਮਹਾਂਪੁਰਖਾਂ ਦੀ ਕਿਰਪਾ ਕਰਕੇ। ਇਸ ਕਰਕੇ ਸਾਨੂੰ ਕੋਟ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਪਿਆਰਿਓ, ਰੱਬ ਦੇ ਪਿਆਰੇ ਜਿੱਥੇ ਅਰਦਾਸ ਕਰ ਦਿੰਦੇ ਹੈ ਤੇ ਸਾਧ ਸੰਗਤ ਜੀ, ਉਸ ਰੱਬ ਨੂੰ ਵੀ ਉਹਨਾਂ ਦੀ ਅਰਦਾਸ ਨੂੰ ਮੰਨਣਾ ਪੈ ਜਾਂਦਾ। ਤੇ ਪਿਆਰਿਓ, ਜੇ ਸਾਧ ਸੰਗਤ ਜੀ ਰੱਬ ਦੇ ਪਿਆਰੇ ਨਾ ਹੋਣ ਤੇ ਪਿਆਰਿਓ, ਜਿਵੇਂ ਆਪਾਂ ਸਾਧ ਸੰਗਤ ਜੀ ਪੜ੍ਹਿਆ ਹੀ ਹੈ ਕਿ ਜਲ ਮਰਤਾ ਸੰਸਾਰ, ਤੇ ਸੰਸਾਰ ਨੇ ਪਿਆਰਿਓ ਕਦੋਂ ਦਾ ਸਾਧ ਸੰਗਤ ਜੀ ਇਹ ਸੰਸਾਰ ਨੇ ਜਲ ਜਾਣਾ ਸੀ। ਤੇ ਪਿਆਰਿਓ, ਇਹ ਚੇਤਾ ਰੱਖੀਏ, ਜੋ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ, ਭਾਈ ਸਾਹਿਬ ਨੇ, ਸਟੇਟ ਸੈਕਟਰੀ ਜੀ ਆਪਣੇ, ਜੇ ਸਰੋਹੀ ਬੀਆਬਾਨ ਦੇ ਅੰਦਰ ਪਿਆਰਿਓ ਅੱਜ ਕਿੱਦਾਂ ਰੌਣਕਾਂ ਲਾ ਦਿੱਤੀਆਂ। ਤੇ ਪਿਆਰਿਓ, ਜੇ ਅੱਜ ਇਹ ਰੌਣਕਾਂ ਲੱਗੀਆਂ ਤਾਂ ਉਹਨਾਂ ਸੰਤਾਂ ਮਹਾਂਪੁਰਖਾਂ ਜੀ ਮਹਾਰਾਜ ਗੁਰੂ ਰਵਿਦਾਸ ਹੀਰੂ ਫਾਂਦੀ ਜੀ ਪਿਆਰਿਓ, ਉਹ ਹਮੇਸ਼ਾ ਹੀ ਪਾਪ ਦੇ ਵਿੱਚੋਂ ਤੇ ਸਾਧ ਸੰਗਤ ਜੀਓ ਗ੍ਰਸਤੇ ਰਹਿੰਦਾ ਤੇ ਉਹਨਾਂ ਦਾ ਪਾਪ ਕਦੇ ਦੂਰ ਨਹੀਂ ਸੀ ਹੋਣਾ, ਕਿਉਂਕਿ ਪਿਆਰਿਓ ਸੰਤ ਮਹਾਂਪੁਰਸ਼ ਹੀ ਹੈ ਸਾਧ ਸੰਗਤ ਜੀ ਜੋ ਰੱਬ ਕਰ ਰਿਹਾ, ਜੀਵ ਜੰਤੂਆਂ ਦੀ ਹੱਤਿਆ ਕਰ ਰਿਹਾ। ਤੇ ਪਿਆਰਿਓ ਸਾਧ ਸੰਗਤ ਜੀ, ਸਾਰੀ ਉਮਰ ਉਹਨੇ ਆਪਣੀ ਪਿਆਰਿਓ ਜੀਵ ਜੰਤੂ ਦੀ ਹੱਤਿਆ ਕਰਦੇ ਕਰਦੇ, ਜੀਵ ਪ੍ਰਾਣੀਆਂ ਦੀ ਹੱਤਿਆ ਕਰਦੇ ਗਮਾ ਲਈ। ਪੂਰਾ ਸਰੀਰ ਸਾਧ ਸੰਗਤ, ਅੱਧੀ ਤੋਂ ਜ਼ਿਆਦਾ ਉਮਰ ਉਹਦੀ, ਪਰ ਅੱਜ ਇਹਨਾਂ ਸੰਤਾਂ ਦਾ ਸ਼ਿਕਾਰ ਕਰਨਾ। ਤੇ ਪਿਆਰਿਓ, ਜਦੋਂ ਹੀ ਉਹ ਸ਼ਿਕਾਰ ਕਰਨ ਦੀ ਸਾਧ ਸੰਗਤ ਜੀ ਸ਼ਿਕਾਰ ਕਰਨ ਲੱਗਿਆ ਤੇ ਮਹਾਂਪੁਰਖਾਂ ਨੇ ਕਿਹਾ ਬਈ ਸ਼ਿਕਾਰ ਤੂੰ ਸਾਡਾ ਕਰ ਲਈਂ, ਪਰ 2 ਮਿੰਟ ਰੁਕ ਜਾ, ਸਾਡੀ ਗੱਲ ਸੁਣ ਲੈ। ਤੇ ਸਾਧ ਸੰਗਤ ਸਮਝਾਇਆ ਵੀ ਜਿਹੜੇ ਤੂੰ ਪਾਪ ਕਰਦਾ ਹੈ, ਇਹ ਜੀਵ ਜੰਤੂਆਂ ਦੀ ਹੱਤਿਆ ਕਰ ਰਿਹਾ ਹੈ, ਇਹ ਕਾਹਦੇ ਲਈ ਕਰ ਰਿਹਾ ਹੈ? ਤੇ ਪਿਆਰਿਓ, ਉਹਨਾਂ ਨੇ ਦੱਸਿਆ, ਪਰਿਵਾਰ ਦੀ ਬਸਰ ਹੁੰਦੀ ਹੈ, ਗੁਜ਼ਾਰਾ ਹੁੰਦਾ, ਜੇ ਮੈਂ ਨਾ ਕਰਾਂਗਾ ਤੇ ਮੇਰਾ ਪਰਿਵਾਰ ਭੁੱਖਾ ਮਰ ਜਾਏਗਾ। ਤੇ ਪਿਆਰਿਓ, ਸੰਤਾਂ ਮਹਾਂਪੁਰਖਾਂ ਨੇ ਉਸ ਸ਼ਿਕਾਰੀ ਨੂੰ ਪੁੱਛਿਆ ਵੀ ਜਿਹੜਾ ਇਹ ਕੰਮ ਕਰ ਰਿਹਾ ਹੈ, ਤੈਨੂੰ ਇਹ ਠੀਕ ਲੱਗਦਾ? ਜੀਵ ਜੰਤੂਆਂ ਦੀ ਹੱਤਿਆ ਕਰ ਰਿਹਾ, ਛੋਟੇ ਛੋਟੇ ਜੰਤੂਆਂ ਦੀ ਹੱਤਿਆ ਕਰ ਰਿਹਾ। ਕਿਹਾ, ਇਹਦਾ ਦੱਸ ਵੀ ਜਿਹੜਾ ਉਹ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ। ਮਹਾਰਾਜ ਜੀ ਕਹਿੰਦੇ ਆ ਵੀ ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਹਿੰਦਾ ਕਿ ਜਦੋਂ ਇਸ ਪਾਪ ਦਾ ਲੇਖਾ ਹੋਣਾ ਹੈ ਕਿ ਤੇਰੇ ਉਹ ਜਿਹੜੇ ਤੇ ਜੇ ਤੇਰਾ ਪਰਿਵਾਰ ਮੰਨ ਗਿਆ ਵੀ ਉਹ ਲੇਖਾ ਦੇ ਦੇਗਾ ਤੇ ਫਿਰ ਤੂੰ ਸਾਡਾ ਸ਼ਿਕਾਰ ਕਰ ਲਈਂ। ਉਹ ਦੌੜ ਕੇ ਗਿਆ ਤੇ ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਪਰਿਵਾਰ ਨਾਲ ਜਾ ਕੇ ਗੱਲ ਕਹੀ, ਕਹਿਣ ਲੱਗੇ, ਤੁਸੀਂ ਸਾਰੀ ਉਮਰ ਮੇਰੀ ਕੀਤੀ ਹੋਈ ਖਾਧੀ ਹੈ, ਪਰ ਮੈਂ ਅੱਜ ਤੁਹਾਡੇ ਤੋਂ ਕੁਝ ਮੰਗਣ ਲੱਗਿਆ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਅੱਜ ਕੁਝ ਚਾਹੁੰਦਾ, ਕੁਝ ਮੰਗਦਾ ਹਾਂ। ਜੇ ਤੁਹਾਨੂੰ ਸਾਰੀ ਉਮਰ ਮੈਂ ਰੋਟੀ ਖਵਾਉਂਦਿਆਂ ਨੂੰ ਹੋ ਗਈ, ਪਰ ਅੱਜ ਮੈਂ ਤੁਹਾਡੇ ਤੋਂ ਕੁਝ ਮੰਗਦਾ। ਤੇ ਪਿਆਰਿਓ।